ਵੈਸੇ ਮੰਮੀ ਜੀ, ਮਾਮਾ ਜੀ ਨਾ ਤੁਹਾਨੂੰ ਸੂਟ ਬਹੁਤ ਸੋਹਣਾ ਦੇ ਕੇ ਗਏ ਨੇ, ਬਿਲਕੁਲ ਕਲਰ ਉਦਾਂ ਦਾ ਆ ਜਿੱਦਾਂ ਦੇ ਤੁਸੀਂ ਪਸੰਦ ਕਰਦੇ ਹੋ, ਤੇ ਕੱਪੜਾ ਵੀ ਬੜਾ ਕੂਲ ਹੈ ਤੁਹਾਡੇ ਪਾਉਣ ਵਾਲਾ। ਮੇਰੇ ਵੀਰ ਨੇ ਨਾ ਹਮੇਸ਼ਾ ਹੀ ਮੇਰੀ ਪਸੰਦ ਦਾ ਖਿਆਲ ਰੱਖਿਆ ਏ। ਹਾਂਜੀ ਮੰਮੀ ਜੀ, ਇਹ ਗੱਲ ਤੇ ਹੈ। ਨਾਲੇ ਧੀਏ, ਮੈਂ ਸੋਚਦੀ ਸੀ ਆਪਣੀ ਕੁਦਰਤ ਦਾ ਵੀ ਸੰਧਾਰੇ ਦਾ ਸਮਾਨ ਲੈ ਹੀ ਆਈਏ, ਇੱਕ ਦੋ ਦਿਨਾਂ ਤੱਕ ਨਾਲੇ ਜਾ ਕੇ ਦੇ ਆਵਾਂਗੇ। ਹਾਂ ਮੰਮੀ ਜੀ, ਸੋਚ ਤਾਂ ਮੈਂ ਵੀ ਵੈਸੇ ਇਹੀ ਰਹੀ ਸੀ, ਮੈਂ ਵੀ ਸੋਚ ਹੀ ਰਹੀ ਸੀ ਕਿ ਤੁਹਾਡੇ ਨਾਲ ਗੱਲ ਕਰਾਂ ਕਿ ਅਸੀਂ ਦੀਦੀ ਲਈ ਜਾ ਕੇ ਵੀ ਸੰਧਾਰੇ ਦਾ ਸਮਾਨ ਲੈ ਹੀ ਆਈਏ। ਚੱਲ ਫਿਰ ਇਦਾਂ ਕਰਦੇ ਆਂ, ਤੂੰ ਛੇਤੀ ਛੇਤੀ ਕੰਮ ਮੁਕਾ ਲਾ ਤੇ ਫਿਰ ਅੱਜ ਹੀ ਜਾ ਕੇ ਅਸੀਂ ਸਾਰਾ ਸਮਾਨ ਲੈ ਆਉਂਦੇ ਆਂ, ਠੀਕ ਆ? ਹਾਂ ਧੀਏ, ਸਾਰਾ ਸਮਾਨ ਬਹੁਤ ਸੋਹਣਾ ਮਿਲ ਗਿਆ ਹੈ, ਨਾਲੇ ਬੜੇ ਵਧੀਆ ਰੇਟ 'ਚ ਮਿਲ ਗਿਆ ਏ। ਕੀ ਗੱਲ ਧੀਏ, ਤੂੰ ਚੁੱਪ ਚੁੱਪ ਕਿਉਂ ਆ? ਕੋਈ ਕਮੀ ਰਹਿ ਗਈ ਕੀ ਚੀਜ਼ ਲਿਆਉਣ ਦੇ ਵਿੱਚ? ਦੱਸ ਮੈਨੂੰ। ਉਹ ਨਾ ਮੰਮੀ। ਹਾਂਜੀ ਮੰਮੀ। ਤੂੰ ਇਦਾਂ ਕਰ, ਫਟਾਫਟ ਮੇਰੇ ਲਈ ਨਾ ਚਾਹ ਬਣਾ ਕੇ ਲਿਆ, ਮੇਰਾ ਸਿਰ ਬੜਾ ਦਰਦ ਹੋ ਰਿਹਾ, ਨਾਲ ਨਾ ਕੁਝ ਖਾਣ ਨੂੰ ਵੀ ਲੈ ਆਵੀਂ। ਇਹਨੂੰ ਕੀ ਹੋਇਆ ਮੰਮੀ? ਬੜਾ ਮੂੰਹ ਜਿਹਾ ਬਣਾ ਕੇ ਗਈ ਆ। ਪਤਾ ਨਹੀਂ ਪੁੱਤ, ਜਦੋਂ ਦੇ ਬਾਜ਼ਾਰੋਂ ਆਏ ਆ ਨਾ, ਉਦੋਂ ਦੀ ਚੁੱਪ ਚੁੱਪ ਜਈ ਆ। ਬਸ ਦੱਸਣ ਹੀ ਲੱਗੀ ਸੀ ਕਿ ਕੀ ਗੱਲ ਹੋਈ ਆ, ਓਨੇ ਚਿਰ 'ਚ ਤੂੰ ਆ ਗਿਆ। ਅੱਛਾ ਚਲੋ ਤੁਸੀਂ ਵੇਟ ਕਰੋ, ਮੈਂ ਇਹਨੂੰ ਪੁੱਛ ਕੇ ਆਉਣਾ ਕਿ ਕੀ ਗੱਲ ਹੋਈ ਆ, ਕਿਹੜੀ ਗੱਲੋਂ ਇਹਨੇ ਮੂੰਹ ਸਜਾਇਆ ਹੋਇਆ। ਨੀਤੂ, ਕੀ ਗੱਲ ਹੋਈ ਤੈਨੂੰ? ਬੜਾ ਮੂੰਹ ਜਿਹਾ ਬਣਾ ਕੇ ਆਈ ਆ ਉੱਥੋਂ। ਮੰਮੀ ਨੇ ਤਾਂ ਨਹੀਂ ਕੁਛ ਕਿਹਾ ਤੈਨੂੰ? ਹਾਂਜੀ ਜੀ, ਅਸਲ 'ਚ ਗੱਲ ਪਤਾ ਕੀ ਆ, ਅਸੀਂ ਦੀਦੀ ਦਾ ਨਾ ਸੰਧਾਰੇ ਦਾ ਸਮਾਨ ਲੈਣ ਗਏ ਸੀ ਤੇ ਮੰਮੀ ਨੇ ਸੇਮ ਸੇਮ ਸੰਧਾਰੇ ਦਾ ਸਮਾਨ ਨਾ ਇੱਕ ਹੋਰ ਜਗ੍ਹਾ ਤੇ ਲੈ ਲਿਆ, ਤੇ ਮੈਨੂੰ ਪਤਾ ਵੀ ਨਹੀਂ, ਮੈਨੂੰ ਕਿਹਾ ਵੀ ਨਹੀਂ ਕਿ ਕਿਹਦੇ ਵਾਸਤੇ ਲੈ ਰਹੇ ਨੇ। ਮੈਨੂੰ ਸਮਝ ਨਹੀਂ ਆਈ ਕਿ ਮੰਮੀ ਨੇ ਦੋਹਰਾ ਦੋਹਰਾ ਸੰਧਾਰੇ ਦਾ ਸਮਾਨ ਕਿਉਂ ਲਿਆ। ਤੇ ਫਿਰ ਮੰਮੀ ਆਪਣੀ ਰਿਸ਼ਤੇਦਾਰੀ ਚੋਂ ਕਿਸੇ ਕੁੜੀ ਵਾਸਤੇ ਲੈ ਆਏ ਹੋਣੇ ਨੇ। ਨਹੀਂ ਜੀ, ਜਿੱਥੇ ਤੱਕ ਮੇਰਾ ਖਿਆਲ ਹੈ ਨਾ, ਮੈਨੂੰ ਨਹੀਂ ਲੱਗਦਾ ਕਿ ਮੰਮੀ ਨੇ ਕਿਸੇ ਨਾਲ ਇਦਾਂ ਦੀ ਕਮਿਟਮੈਂਟ ਕੀਤੀ ਹੋਊਗੀ ਕਿ ਤੂੰ ਮੇਰੀ ਧੀ ਆ ਤੇ ਮੈਂ ਤੈਨੂੰ ਸੰਧਾਰੇ ਦਾ ਸਮਾਨ ਲਿਆ ਕੇ ਦਊਂਗੀ। ਮੰਮੀ ਨੇ ਬਸ ਮੈਨੂੰ ਦੱਸਿਆ ਨਹੀਂ ਨਾ, ਬਸ ਇਸੇ ਗੱਲ ਦਾ ਮੈਨੂੰ ਥੋੜਾ ਜਿਹਾ ਫੀਲ ਹੋਇਆ। ਕੀ ਗੱਲ ਕਰਦੀ ਧੀਏ?
ਦੋ ਸੂਟਾਂ ਦੀ ਗੱਲ ਕਰਦੀ ਪਈ ਆ? ਮੈਂ ਦੋ ਸੂਟ ਕਾਹਦੇ ਲਈ ਲਏ ਆ? ਤੂੰ ਇਸ ਕਰਕੇ ਮੇਰੇ ਨਾਲ ਨਾਰਾਜ਼ ਬੈਠੀ ਆ? ਇਸੇ ਕਰਕੇ ਹੀ ਤੂੰ ਪੂਰੇ ਰਸਤੇ ਵੀ ਮੇਰੇ ਨਾਲ ਗੱਲ ਨਹੀਂ ਕੀਤੀ। ਅਸਲ 'ਚ ਧੀਏ, ਜਦੋਂ ਮੈਂ ਪਿਛਲੀ ਵਾਰੀ ਕੁਦਰਤ ਵਾਸਤੇ ਸੰਧਾਰੇ ਦਾ ਸੂਟ ਲੈ ਕੇ ਆਈ ਸੀ ਨਾ, ਤੂੰ ਦੱਸ, ਸੋਚ, ਉਦੋਂ ਤੋਂ ਮੈਨੂੰ ਕੀ ਕਿਹਾ ਸੀ? ਹਾਂਜੀ ਮੰਮੀ ਜੀ, ਆ ਗਿਆ ਮੈਨੂੰ ਯਾਦ। ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਨੂੰ ਮੇਰੇ ਚਾਚੇ ਨੇ ਪਾਲਿਆ ਏ ਤੇ ਬਸ ਵਿਆਹ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਮੇਰੀ ਸਾਰ ਹੀ ਨਹੀਂ ਲਈ। ਕਾਸ਼ ਮੇਰਾ ਵੀ ਭਰਾ ਤੇ ਮਾਂ ਪਿਓ ਜ਼ਿੰਦਾ ਹੁੰਦੇ ਤੇ ਮੈਨੂੰ ਉਹ ਵੀ ਸੰਧਾਰਾ ਦਿੰਦੇ। ਬਸ ਧੀਏ, ਮੈਂ ਉਦੋਂ ਹੀ ਸੋਚ ਲਿਆ ਸੀ, ਕਿਉਂਕਿ ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਆ, ਧੀ। ਐਸੇ ਕਰਕੇ ਹੀ ਮੈਂ ਸੋਚਿਆ ਇੱਕ ਸੂਟ ਮੈਂ ਅਗਲੀ ਵਾਰੀ ਆਪਣੀ ਇਸ ਧੀ ਵਾਸਤੇ ਵੀ ਲੈ ਕੇ ਆਉਂਗੀ। ਮੈਂ ਵੀ ਤਾਂ ਉਹਦੀ ਮਾਂ ਹੀ ਆ। ਸੋਰੀ ਮੰਮੀ ਜੀ, ਮੈਂ ਤੁਹਾਡੇ ਬਾਰੇ ਕਿੰਨਾ ਗਲਤ ਸੋਚ ਰਹੀ ਸੀ ਕਿ ਮੰਮੀ ਮੇਰੇ ਤੋਂ ਕੁਝ ਲੁਕਾ ਰਹੇ ਨੇ। ਜੇ ਤੁਹਾਡੇ ਵਰਗੀਆਂ ਸੱਸਾਂ ਸਾਰੇ ਘਰਾਂ 'ਚ ਹੋਣ ਨਾ, ਸਾਰੀਆਂ ਜੇ ਸੱਸਾਂ ਆਪਣੀਆਂ ਨੂੰਹਾਂ ਨੂੰ ਧੀਆਂ ਵਾਂਗ ਸਮਝਣ ਨਾ, ਤੇ ਘਰ ਦੇ ਵਿੱਚ ਕਲੇਸ਼ ਹੀ ਨਾ ਹੋਵੇ।